ਬੋਲ ਸੁਣ ਨਹੀਂ ਸਕਦੇ ਤੁਸੀਂ ਦੇਖ ਸਕਦੇ ਹੋ ਮਹਿਲਾਏ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ ਤੁਸੀਂ ਦੇਖ ਸਕਦੇ ਇਸ਼ਾਰੇ ਨਾਲ ਵੀ ਤੁਹਾਨੂੰ ਦਿਖਾ ਰਹੇ ਨੇ ਗੋਰ ਗੱਪੇ ਆ ਇਲਾਪੋਲ ਬੇਲ ਪੂੜੀ ਆ ਦਹੀਂ ਪੂੜੀ ਆ ਬਹੁਤ ਕੁਝ ਹੈਗਾ ਬਸ ਬਣਾ ਕੇ ਤੁਹਾਨੂੰ ਦੇਖੋ ਤੁਸੀਂ ਇਸ਼ਾਰਿਆਂ ਦੇ ਨਾਲ ਵਾਜਬ ਰੇਟ ਜਿਹੜੇ ਨੇ ਕਿ ਇਨਾਂ ਦੇ ਇੱਥੇ ਨੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਤੇ ਦੇਖਿਆ ਜਾਵੇ ਤਾਂ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹੋ ਜਿਹੇ ਲੋਕ ਜਿਹੜੇ ਨੇ ਕਿ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਨੇ ਇੱਕ ਧਰ ਪਰਿਵਾਰ ਨੂੰ ਚਲਾਉਣ ਲਈ ਕੋਈ ਸ਼ਰਮ ਦੀ ਗੱਲ ਨਹੀਂ ਹੈ ਤੁਸੀਂ ਅਗਰ ਦੇਖ ਸਕਦੇ ਹੋ ਕੋਈ ਇਨਾਂ ਵੱਡਾ ਕੋਈ ਸੈਟਅਪ ਨਹੀਂ ਹੈ ਛੋਟਾ ਜਿਹਾ ਕਿਊਟ ਜਿਹਾ ਸੈਟਅਪ ਹੈ ਮੈਡਮ ਦਾ ਇਹ ਬੋਲ ਨਹੀਂ ਸਕਦੇ ਇਹ ਸੁਣ ਨਹੀਂ ਸਕਦੇ ਉਸ ਦੇ ਬਾਵਜੂਦ ਮਿਹਨਤ ਕਰ ਰਹੇ ਨੇ ਕਿਉਂਕਿ ਅੱਜ ਕੱਲ ਦੀ ਜਿਹੜੀ ਨੌਜਵਾਨੀ ਹੈ ਤੁਸੀਂ ਦੇਖਿਆ ਨਸ਼ਿਆਂ ਦੇ ਵਿੱਚ ਗਲਤਾਨ ਹੈ ਜਿਹੜੇ ਲੋਕ ਨੇ ਮਿਹਨਤ ਤੋਂ ਦੂਰ ਭਜਦੇ ਨੇ ਇਹ ਦੇਖੋ ਸੁਣ ਨਹੀਂ ਸਕਦੇ ਬੋਲ ਨਹੀਂ ਸਕਦੇ ਉਸ ਦੇ ਬਾਵਜੂਦ ਵੀ ਜਿਹੜੀ ਖਾਸ ਤੌਰ ਤੇ ਜਿਹੜੀ ਹਿੰਮਤ ਹੈ ਉਹ ਵੇਖਣ ਨੂੰ ਮਿਲ ਰਹੀ ਹੈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਦੇਖ ਰਹੇ ਹੋ ਤਾਂ ਸਿਟੀ ਹੈਡਲਾਈਨ ਤੇ ਮੈਂ ਹਾਂ ਤੁਹਾਡੇ ਨਾਲ ਵਜਪਸ ਕਵਰ ਅੰਮ੍ਰਿਤਸਰ ਸ਼ਹਿਰ ਵਿੱਚ ਮੌਜੂਦ ਹਾਂ ਗੁਰੂ ਨਗਰੀ ਦੇ ਵਿੱਚ ਮੌਜੂਦ ਹੈ ਗੁਰੂ ਨਗਰੀ ਜਿਹੜੀ ਹੈ ਕਿ ਵੱਖ-ਵੱਖ ਜ਼ਾਇਕਿਆਂ ਕਾਰਨ ਜਾਣੀ ਜਾਂਦੀ ਹੈ ਪਰ ਇੱਕ ਪੈਰ ਤੇ ਤੁਹਾਨੂੰ ਜ਼ਾਇਕਾ ਜਿਹੜਾ ਇੱਥੇ ਵੇਖਣ ਨੂੰ ਮਿਲਦਾ ਹੈ ਪਰ ਤਸ਼ੱਕ ਉਹ ਚੀਜ਼ ਭਾਵੇਂ ਸੇਮ ਹੋਵੇ ਪਰ ਹਰ ਇੱਕ ਚੀਜ਼ ਦਾ ਟੇਸ ਵੱਖਰਾ ਹੈ ਤੇ ਹਰ ਇੱਕ ਜਿਹੜੀ ਵੱਖਰੀ ਕਹਾਣੀ ਬਿਆਨ ਕਰਦੀ ਹੈ ਤੇ ਤੁਹਾਨੂੰ ਅੱਜ ਅਸੀਂ ਇੱਕ ਇਹੋ ਜਿਹੀ ਕਹਾਣੀ ਨਾਲ ਜਾਣੂ ਕਰਾਉਣ ਜਾ ਰਹੇ ਹਾਂ ਜਿਹੜੇ ਕਿ ਚੀਜ਼ ਤੇ ਸੇਮ ਵੇਚਦੇ ਨੇ ਜੋ ਹਰ ਕੋਈ ਵੇਚਦਾ ਪਰ ਇੱਕ ਗੱਲ ਜ਼ਰੂਰ ਨਾਲ ਜੁੜੀ ਹੈ ਕਿ ਬੋਲ ਸੁਣ ਨਹੀਂ ਸਕਦੇ ਫਿਰ ਵੀ ਆਪਣਾ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ ਤੁਹਾਨੂੰ ਤਸਵੀਰਾਂ ਦਿਖਾ ਦਿੰਨੇ ਆ ਇਹ ਜਿਹੜਾ ਚਾਰਟ ਭੰਡਾਰ ਹੈ ਟੈਸਟ ਚਾਰਟ ਭੰਡਾਰ ਟੈਸਟ ਦਾ ਮਤਲਬ ਹੈ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ ਤੁਸੀਂ ਦੇਖ ਸਕਦੇ ਹੋ ਮਹਿਲਾ ਹੈ ਕਿ ਜਿਹੜੇ ਬੋਲ ਸੁਣ ਨਹੀਂ ਸਕਦੇ ਤੁਸੀਂ ਦੇਖ ਸਕਦੇ ਸ਼ਾਰਿਆਂ ਨਾਲ ਵੀ ਤੁਹਾਨੂੰ ਦਿਖਾ ਰਹੇ ਨੇ ਗੋਲ ਗੱਪੇ ਆ ਇਲਾਕੋਲ ਬੇਲ ਪੂੜੀ ਆ ਦਹੀਂ ਪੂੜੀ ਆ ਬਹੁਤ ਕੁਝ ਹੈਗਾ ਬਸ ਬਣਾ ਕੇ ਤੁਹਾਨੂੰ ਦੇਖੋ ਤੁਸੀਂ ਇਸ਼ਾਰਿਆਂ ਦੇ ਨਾਲ ਵਾਜਬ ਰੇਟ ਜਿਹੜੇ ਨੇ ਕਿ ਇਨਾਂ ਦੇ ਇੱਥੇ ਨੇ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਇਸ਼ਾਰੇ ਦੇ ਨਾਲ ਤੁਹਾਨੂੰ ਸਭ ਚਾ ਆ ਰਹੇ ਨੇ ਤੇ ਦੇਖਿਆ ਜਾਵੇ ਤਾਂ ਇੱਕ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹੋ ਜਿਹੇ ਲੋਕ ਜਿਹੜੇ ਨੇ ਕਿ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਅਕਸਰ ਅਸੀਂ ਦੇਖਦੇ ਆਂ ਗੁਰਦੁਆਰਿਆਂ ਮੰਦਰਾਂ ਦੇ ਬਾਹਰ ਜਿਹੜੇ ਲੋਕ ਨੇ ਇਹ ਪਾਹੀਚ ਹੁੰਦੇ ਨੇ ਜਾਂ ਕੁਝ ਵੀ ਇਹ ਬੋਲ ਸੁਣ ਸਕਦੇ ਨਹੀਂ ਉਹ ਮੰਗਦੇ ਹੋਏ ਨਜ਼ਰ ਆਉਂਦੇ ਨੇ ਪਰ ਇੰਨਾ ਵਰਗੇ ਲੋਕਾਂ ਤੋਂ ਸਾਨੂੰ ਜ਼ਰੂਰ ਸਿੱਖਣਾ ਚਾਹੀਦਾ ਹੈ ਕਿ ਜਿਹੜੇ ਇਹੋ ਜਿਹੇ ਲੋਕ ਨੇ ਕੰਮ ਕਰ ਰਹੇ ਨੇ ਆਪਣੇ ਘਰ ਪਰਿਵਾਰ ਨੂੰ ਚਲਾਉਣ ਲਈ ਕੋਈ ਸ਼ਰਮ ਦੀ ਗੱਲ ਨਹੀਂ ਹੈ ਮਿਹਨਤ ਹੈ ਜਿੱਥੇ ਮਿਹਨਤ ਹੁੰਦੀ ਹੈ ਉੱਥੇ ਇਨਸਾਨ ਸ਼ਰਮ ਨਹੀਂ ਕਰਦਾ ਇੱਕ ਬਹੁਤ ਸੋਹਣੀ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਬਹੁਤ ਕੁਝ ਖਾਣ ਪੀਣ ਤੁਹਾਨੂੰ ਜ਼ਰੂਰ ਦੇਖੇਗਾ ਤੁਸੀਂ ਅਗਰ ਦੇਖ ਸਕਦੇ ਹੋ ਕੋਈ ਇੰਨਾ ਵੱਡਾ ਕੋਈ ਸੈਟਅਪ ਨਹੀਂ ਹੈ ਛੋਟਾ ਜਿਹਾ ਕਿਊਟ ਜਿਹਾ ਸੈਟਅਪ ਹੈ ਮੈਡਮ ਦਾ ਨਾਲ ਇੱਕ ਹੋਰ ਸਾਨੂੰ ਗੱਲ ਜਾਣਕਾਰੀ ਪ੍ਰਾਪਤ ਲੱਗੀ ਹੋਈ ਹੈ ਕਿੰਨਾਂ ਦੇ ਜਿਹੜੇ ਹਸਬੰਦ ਨੇ ਉਹ ਵੀ ਬੋਲ ਨਹੀਂ ਸਕਦੇ ਇਹਨਾਂ ਦੀਆਂ ਦੋ ਬੇਟੀਆਂ ਨੇ ਜਿਹੜੀਆਂ ਕਿ ਦੋ ਬੇਟੀਆਂ ਨੇ ਇੱਕ ਵਿਆਹ ਕੀਤੀ ਹੈ ਤੇ ਇੱਕ ਬੇਟੀ ਪੜਦੀ ਹੈ ਪਰ ਦੇਖਿਆ ਜਾਵੇ ਤਾਂ ਆਪਣੇ ਘਰ ਪਰਿਵਾਰ ਚ ਲਾਣ ਨੂੰ ਜਿਹੜਾ ਕਿ ਇਹਨਾਂ ਨੇ ਇੱਕ ਸੈਟਅਪ ਸ਼ੁਰੂ ਕੀਤਾ ਵਾ ਹਸਬੰਦ ਵੀ ਨਹੀਂ ਬੋਲ ਸਕਦੇ ਇਹਨਾਂ ਵਾਈਫ ਵੀ ਨਹੀਂ ਤੇ ਹੋਰ ਇੱਥੇ ਇੱਕ ਕਸਟਮਰ ਆਏ ਨੇ ਨਾਲ ਗੱਲਬਾਤ ਕਰ ਰਹੇ ਆ ਸਸਿਕਾ ਭਾਜੀ ਸਸਿਕਾ ਭਾਜੀ ਨਾਮ ਹੈ ਤੁਹਾਡਾ ਹਾਂਜੀ ਮੇਰਾ ਨਾਮ ਮਨੀ ਹੈ ਅਦੀ ਪੜੀ ਤੁਸੀਂ ਦੇਖਿਆ ਖਾਦਾ ਪੀਤਾ ਇਹਨਾਂ ਕੋ ਕੁਝ ਕੇ ਡੈਫੀਨ ਬੋਲ ਸੋਨ ਨਹੀਂ ਸਵੇ ਇਸ਼ਾਰਾ ਹੈ ਨਾ ਗੱਲਬਾਤ ਕਰਦੇ ਭਾਜੀ ਮੈਂ ਤੁਹਾਨੂੰ ਸੱਚੀ ਦੱਸਾਂ ਮੈਂ ਫਸਟ ਟਾਈਮ ਆ ਮੈਂ ਖਾਦਾ ਮੈਂ ਤਾਂ ਕੋ ਜਿਹੜਾ ਬੋਲ ਰੱਤੇ ਆ ਉਹ ਖਾਦੇ ਆ ਬੇਲਪੁੜੀ ਕਰਾਈਏ ਉਹ ਕਰ ਰਹੇ ਨੇ ਤੇ ਬਹੁਤ ਸਵਾਦ ਇੱਕ ਚੀਜ਼ ਆ ਤੇ ਹੋਰ ਖਾਸ ਗੱਲ ਹੈ ਅਸੀਂ ਖਾਂਦੇ ਪੀਂਦੇ ਤੇ ਰਹਿੰਦੇ ਆ ਅੰਮ੍ਰਿਤਸਰ ਸ਼ਹਿਰ ਦੇ ਬਦੇ ਵਾਸੀ ਆ ਤੇ ਇੱਥੇ ਹਰ ਇੱਕ ਜਗਾਵਾ ਤੇ ਹਰ ਇੱਕ ਮੋੜ ਤੇ ਸਾਨੂੰ ਕੋਈ ਨਾ ਕੁਝ ਖਾਣ ਨੂੰ ਮਿਲ ਜਾਂਦਾ ਮਗਰ ਇੱਕ ਸਪੈਸ਼ਲ ਚੀਜ਼ ਇੱਥੇ ਇਹ ਆ ਕਿ ਇਹ ਬੋਲ ਨਹੀਂ ਸਕਦੇ ਇਹ ਸੁਣ ਨਹੀਂ ਸਕਦੇ ਉਸ ਦੇ ਬਾਵਜੂਦ ਮਿਹਨਤ ਕਰ ਰਹੇ ਨੇ ਕਿਉਂਕਿ ਅੱਜ ਕੱਲ ਦੀ ਜਿਹੜੀ ਨੌਜਵਾਨੀ ਹੈ ਤੁਸੀਂ ਦੇਖਿਆ ਨਸ਼ਿਆਂ ਦੇ ਵਿੱਚ ਗਲਤਾਨ ਹੈ ਜਿਹੜੇ ਲੋਕ ਨੇ ਮਿਹਨਤ ਤੋਂ ਦੂਰ ਭਜਦੇ ਨੇ ਤੇ ਇਹ ਦੇਖੋ ਸੁਣ ਨਹੀਂ ਸਕਦੇ ਇਹ ਬੋਲ ਨਹੀਂ ਸਕਦੇ ਉਸ ਦੇ ਬਾਵਜੂਦ ਵੀ ਜਿਹੜੀ ਖਾਸ ਤੌਰ ਤੇ ਜਿਹੜੀ ਹਿੰਮਤ ਹੈ ਉਹ ਵੇਖਣ ਨੂੰ ਮਿਲਦੀ ਹੈ ਤੇ ਮਿਹਨਤਾਂ ਕਰ ਰਹੇ ਇੱਕ ਹੋਰ ਗੱਲ ਹੈ ਮੈਨੂੰ ਹੁਣ ਆ ਕੇ ਪਤਾ ਲੱਗੀ ਹੈ ਤੁਹਾਡੀ ਜ਼ੁਬਾਨੀ ਵੀ ਮੈਂ ਜਾਣਦਾ ਤੇ ਇੱਕ ਕਸਟਮਰ ਆਇਆ ਉਹਨਾਂ ਦੀ ਜ਼ੁਬਾਨੀ ਵੀ ਜਾਣਿਆ ਕਿ ਇਹਨਾਂ ਦੇ ਜਿਹੜੇ ਹਸਬੰਦ ਨੇ ਉਹ ਵੀ ਬੋਲ ਨਹੀਂ ਸਕਦੇ ਸੌ ਨਹੀਂ ਸਕਦੇ ਦੋ ਬੇਟੀਆਂ ਨੇ ਦੋ ਬੇਟੀਆਂ ਦੀ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਆ ਤੇ ਜਿਹੜੀ ਮਿਹਨਤ ਆ ਉਹ ਖਾਸ ਤੌਰ ਤੇ ਕਰ ਰਹੇ ਨੇ ਮੈਨੂੰ ਇੱਕ ਨਾ ਇਹ ਇਹਨਾਂ ਦੀ ਵੱਲ ਵੇਖ ਕੇ ਇੱਕ ਗੱਲ ਯਾਦ ਆਉਂਦੀ ਹੈ ਕਹਿੰਦੇ ਨੇ ਬੇਹਿੰਮਤੇ ਨੇ ਉਹ ਲੋਕ ਜੋ ਸ਼ਿਕਵਾ ਕਰਨ ਮੁਕੱਦਰਾਂ ਦਾ ਉੱਗਣ ਵਾਲੇ ਉਗਪੈਂਦੇ ਨੇ ਪਾੜ ਕੇ ਸੀਨਾ ਪਥਰਾਂ ਦਾ ਤੇ ਇਹ ਗੱਲਾਂ ਸੱਚੀਆਂ ਨੇ ਕਿ ਜਿਹੜਾ ਨੇ ਉੱਗਣਾ ਹੁੰਦਾ ਉਹ ਪਾੜ ਕੇ ਪਥਰਾਂ ਦਾ ਸੀਨਾ ਜਿਹੜੇ ਉੱਗੀ ਜਾਂਦੇ ਨੇ ਤੇ ਖੂਬਸੂਰਤ ਤਸਵੀਰਾਂ ਨੇ ਜੀ ਬੰਚੀ ਮੈਂ ਬਹੁਤ ਤੁਹਾਨੂੰ ਵੀ ਐਪਰੀਸ਼ੀਏਟ ਕਰਦਾ ਕਿ ਤੁਸੀਂ ਇਸ ਚੀਜ਼ ਨੂੰ ਕਵਰੇਜ ਕਰ ਰਹੇ ਹੋ ਤੇ ਚਾਹੀਦਾ ਤੁਹਾਡੇ ਸੱਜਣ ਬੇਲੀ ਜੋ ਵੀ ਤੁਹਾਡੇ ਸਾਥੀ ਹੋਣ ਉਹਨਾਂ ਨੂੰ ਵੀ ਜ਼ਰੂਰ ਗਿਆਨ ਦਿਓ ਕਿ ਇਹਨਾਂ ਲੋਕਾਂ ਨੂੰ ਕਵਰ ਕੀਤਾ ਜਾਵੇ ਕਿਤੇ ਇਹੀ ਚੀਜ਼ਾਂ ਜਿਹੜੀਆਂ ਅਸੀਂ ਕਵਰ ਕਰਾਂਗੇ ਤਾਂ ਇਹ ਲੋਕ ਅੱਗੇ ਵਧ ਸਕਣਗੇ ਤੇ ਮੈਂ ਚ ਉਹਨਾਂ ਸਪੈਸ਼ਲੀ ਡਿਮਾਂਡ ਕਰਦਾ ਜੋ ਵੀ ਪੱਤਰਕਾਰ ਦੇਖ ਰਹੇ ਨੇ ਜੋ ਵੀ ਬਲੌਗਰ ਦੇਖ ਰਹੇ ਨੇ ਜੋ ਵੀ ਕੋਈ ਦੇਖ ਰਿਹਾ ਜੋ ਕਿ ਆਪਣਾ ਸੋਸ਼ਲ ਮੀਡੀਆ ਚਲਾ ਰਿਹਾ ਜ਼ਰੂਰ ਇੱਕ ਵਾਰ ਵਿਜ਼ਿਟ ਕਰਨ ਅੰਮ੍ਰਿਤਸਰ ਦੇ ਇਨਾ ਰਾਮਾ ਦੇ ਉੱਤੇ ਜ਼ਰੂਰ ਵਿਜ਼ਿਟ ਕਰਨ ਸ਼੍ਰੀ ਗੁਰੂ ਰਾਮਦਾਸ ਜੀ ਨਗਰੀਏ ਸ਼੍ਰੀ ਗੁਰੂ ਰਾਮਦਾਸ ਜੀ ਕਿਰਪਾ ਜ਼ਰੂਰ ਹੋਵੇਗੀ ਉਹਨਾਂ ਲੋਕਾਂ ਨੂੰ ਜੀ ਇਹਦੇ ਜਿਸ ਤਰ੍ਹਾਂ ਕਿ ਅਸੀਂ ਗੱਲ ਕੀਤੀ ਹੈ ਇੱਥੇ ਜਾ ਰਹੇ ਲੋਕ ਨੇ ਉਹਨਾਂ ਨੇ ਖਾਤ ਪੀ ਕੇ ਗੱਲਬਾਤ ਕੀਤੀ ਹੈ ਤੇ ਤੁਸੀਂ ਤੁਹਾਨੂੰ ਦਿਖਾ ਦਿੰਨੇ ਆ ਰਾਹ ਅ ਦਪਹਿਰਾ ਸਾਹਿਬ ਤੋਂ ਜਾਣਨ ਵਾਲੇ ਇਸ ਥਾਨ ਦੇ ਬਿਲਕੁਲ ਕੋਲ ਮੌਜੂਦ ਆ ਬਾਬਾ ਦੀਪ ਸਿੰਘ ਦੇ ਗੁਰਦੁਆਰੇ ਦੇ ਬਿਲਕੁਲ ਜਦੋਂ ਅਸੀਂ ਵਾਪਸ ਆਈ ਨਾ ਗੁਰਦੁਆਰੇ ਤੋਂ ਤੇ ਸੁਲਤਾਨਵਾਲਾ ਦੇ ਗੇਟ ਨੂੰ ਜਿਹੜਾ ਰਾਹ ਜਾਂਦਾ ਉਸ ਗੇਟ ਦੇ ਬਿਲਕੁਲ ਵਿਚਕਾਰ ਤੁਹਾਨੂੰ ਮਰਾ ਸੈਟਅਪ ਜਿਹੜਾ ਦੇਖਣ ਨੂੰ ਮਿਲ ਜੇਗਾ ਇੱਥੇ ਤੁਸੀਂ ਆ ਕੇ ਜਿਹੜਾ ਹੈ ਕਿ ਖਾ ਪੀ ਸਕਦੇ ਹੋ ਐਟਮਾ ਚਾਹੇ ਤਿੰਨੇ ਵਾਜਿਬ ਰੇਟਾਂ ਦੇ ਵਿੱਚ ਇਹ ਤਿੰਨ ਐਡ ਪਤਾ ਨੂੰ ਉਥੇ ਮਿਲਣ ਨੂੰ ਮਿਲੇਗੀ ਦਹੀਂ ਪੂੜੀਆਂ ਗੋਲ ਗੱਪੇ ਆ ਬੇਲ ਪੂੜੀਆਂ ਰੇਟ ਵੀ ਕੁਛ ਨਹੀਂ ਆ 40 20 30 ਬਸ ਮਤਲਬ ਕੁਛ ਇੰਨਾ ਵੱਧ ਰੇਟ ਨਹੀਂ ਆ ਪਰ ਦੇਖਿਆ ਜਾਵੇ ਤਾਂ ਇੱਕ ਉਹੀ ਗੱਲ ਆ ਕਿ ਆਉਂਦੀ ਆ ਜੇ ਦੇਖ ਬੋਲ ਸੁਣ ਨਹੀਂ ਸਕਦੇ ਪਰ ਫਿਰ ਵੀ ਮਿਹਨਤ ਆਪਣੀ ਜਾਰੀ ਰੱਖ ਰਹੇ ਨੇ ਲੋਕਾਂ ਨੂੰ ਅਕਸਰ ਹੀ ਆਪਣਾ ਸ਼ਿਕਵਾ ਹੁੰਦਾ ਕਿ ਅਸੀਂ ਇਹ ਰੱਬਾ ਤੂੰ ਸਾਨੂੰ ਇਸ ਤਰ੍ਹਾਂ ਦਾ ਕਿਉਂ ਬਣਾਇਆ ਯਾਰ ਆਪਾਂ ਸਾਨੂੰ ਤੂੰ ਪੂਰਾ ਇੱਕ ਤੰਦਰੁਸਤੀ ਜੀਵਨ ਕਿਉਂ ਨਹੀਂ ਦਿੱਤਾ ਪਰ ਇਹਨਾਂ ਵੱਲ ਵੀ ਅਸੀਂ ਦੇਖ ਸਕਦੇ ਹਾਂ ਬੋਲ ਸੁਣ ਸਕਦੇ ਨਹੀਂਆਂ ਲੋਕੀ ਜਿਹੜੇ ਆਉਂਦੇ ਨੇ ਇਸ਼ਾਰਿਆਂ ਨਾਲ ਗੱਲਾਂ ਕਰਦੇ ਨੇ ਆਪਣਾ ਕੰਮ ਕਰ ਰਹੇ ਨੇ ਮਿਹਨਤ ਕਰ ਰਹੇ ਨੇ ਤੇ ਇੱਕ ਬਹੁਤ ਵਧੀਆ ਤਸਵੀਰਾਂ ਤੁਹਾਨੂੰ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਜਿਹੜੇ ਲੋਕ ਨੇ ਅਕਸਰ ਇਹਨਾਂ ਨੂੰ ਕੁਝ ਸਿੱਖਦੇ ਰਹਿਣ ਇਹੋ ਜੇ ਲੋਕਾਂ ਤੋਂ ਸਿੱਖਦੇ ਰਹਿਣ ਇਹਨਾਂ ਤੋਂ ਸਿੱਖਦੇ ਰਹਿਣ ਕਿ ਜੇ ਅਸੀਂ ਕੁਝ ਨਹੀਂ ਕਰ ਸਕਦੇ ਸਾਡੇ ਕੋਲ ਸਭ ਕੁਝ ਹੁੰਦਾ ਤੇ ਇਹੋ ਜੇ ਲੋਕਾਂ ਕੋਲ ਜੇ ਬੋਲ ਸੁਣ ਨਹੀਂ ਸਕਦੇ ਫੇਰ ਵੀ ਮਿਹਨਤ ਕਰ ਰਹੇ ਨੇ ਇੱਕ ਬਹੁਤ ਵਧੀਆ ਐਗਜ਼ਾਮਪਲ ਹੈ ਤੁਹਾਡੇ ਸਾਹਮਣੇ ਅਸੀਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਤੁਹਾਡੇ ਸਾਹਮਣੇ ਹਾਜ਼ਰ ਕੀਤੀ ਹੈ ਗੁਰੂ ਨਗਰੀ ਦੇ ਵਿੱਚ ਇੱਕ ਅਕਸਰ ਲੋਕ ਖਾਣ ਪੀਣ ਜ਼ਰੂਰ ਆਉਂਦੇ ਨੇ ਇੱਕ ਮੈਂ ਗੱਲ ਜ਼ਰੂਰ ਕਹਿਣਾ ਚਾਹਾਂਗਾ ਜੇ ਤੁਸੀਂ ਖਾਣ ਪੀਣ ਆਉਂਦੇ ਹੋ ਉਸ ਚੀਜ਼ ਦੀ ਪਿੱਛੇ ਕਹਾਣੀ ਜਾਣਨ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ ਜਿਹੜੇ ਸਾਡੇ ਵਲੌਗਰ ਨੇ ਇੰਸਟਾਗ੍ਰam ਤੇ ਜਿਹ ਅਤੇ ਅਖਸਰ ਇੱਕ ਮਿੰਟ ਦੀ ਰੀਲ ਬਣਾ ਕੇ ਜ਼ਰੂਰ ਚੱਲੇ ਜਾਂਦੇ ਨੇ ਡੇਢ ਮਿੰਟ ਦੀ ਰੀਲ ਬਣਾ ਕੇ ਜ਼ਰੂਰ ਚੱਲੇ ਜਾਂਦੇ ਨੇ ਪਰ ਸਾਡੇ ਵਰਗੇ ਜਿਹੜੇ ਅਸੀਂ ਪੱਤਰਕਾਰ ਆਂ ਜਿਹੜੇ ਵਰਗਿਆਂ ਦਾ ਇੱਕ ਰਿਸਪੌਂਸਿਬਿਲਟੀ ਆ ਜਿਹੜੇ ਉਹ ਡੇਢ ਮਿੰਟ ਦੀ ਹੀ ਰੋਖਾਉਂਦੇ ਨੇ ਅਸੀਂ ਤੁਹਾਨੂੰ ਇੱਕ ਵੱਡਾ ਇੱਕ ਇੰਟਰਵਿਊ ਡਿਟੇਲ ਦੇ ਵਿੱਚ ਤੁਹਾਨੂੰ ਦਿਖਾ ਸਕੀਏ ਕਿ ਇਹੋ ਜਿਹੇ ਲੋਕਾਂ ਦਾ ਕਹਾਣੀ ਪਤਾ ਲੱਗੇ ਆਖਿਰ ਇੱਥੇ ਚੀਜ਼ ਸੈਟਅਪ ਲਗਾਉਣ ਦਾ ਕੀ ਕਾਰਨ ਆ ਤੇ ਬਿਸ਼ੱਕ ਅੱਜ ਇਸ ਇਨਾ ਕੋ ਪਹੁੰਚੇ ਹਾਂ ਬੋਲ ਸੁਣ ਨਹੀਂ ਸਕਦੇ ਰਾਜ ਦੇ ਲੋਕਾਂ ਨਾਲ ਗੱਲ ਕੀਤੀ ਹੈ ਕੁਝ ਚੀਜ਼ਾਂ ਪਤਾ ਲੱਗੀਆਂ ਨੇ ਸਾਰਿਆਂ ਨਾਲ ਗੱਲਾਂ ਬਾਤਾਂ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਅਸੀਂ ਇੱਕ ਬੋਲ ਸੁਣ ਨਹੀਂ ਸਕਦਾ ਫਿਰ ਵੀ ਅਸੀਂ ਤਾਰੇ ਤੱਕ ਗੱਲ ਪਹੁੰਚਾਉਣ ਦੀ ਪੂਰੀ ਕੋਸ਼ਿਸ਼ ਕੀਤੀ ਆ ਕਿ ਬੋਲ ਸੁਣ ਨਹੀਂ ਸਕਦਾ ਫਿਰ ਵੀ ਮਿਹਨਤ ਕਰਦੇ ਹੋਏ ਨਜ਼ਰ ਆ ਰਹੇ ਅਸੀਂ ਆਸ ਕਰਦੇ ਹਾਂ ਜਿਹੜੇ ਲੋਕ ਨੇ ਇਹਨਾਂ ਤੋਂ ਕੁਝ ਸਿੱਖਣਗੇ ਤੇ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਬਦਲਾਅ ਕਰਨਗੇ ਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਣਗੇ ਤੇ ਮੈਨੂੰ ਤੇ ਅੱਜ ਜਾਜਰ ਬਸਤੀ ਕਿਤੋਂ ਬਸਟੀ ਹੈਡਲਾਈਨ ਮਿਸਟਰ